ਉਹ ਹਾਂਜੀ ਵੀਰੇ, ਤੇ ਲੱਗੇ ਜਨਰੇਟਰ ਚਲਾਉਣ, ਨਾ ਲਾਈਟ ਆਉਂਦੀ ਨਾ ਸੂਏ 'ਚ ਪਾਣੀ ਆ। ਸੀਜ਼ਨ ਦਾ ਟਾਈਮ ਆ, ਲਾਈਟ ਤਾਂ ਨਹੀਂ ਛੱਡਦੇ ਅੱਗ ਉੱਗ ਲੱਗਣ ਤੋਂ। ਤੇ ਬਾਕੀ ਮੱਕੀ ਜਿਹੜੀ ਬੀਜੀ ਆ ਭਰਨ ਲੱਗੇ ਆਪਾਂ। ਬੀਜੀ ਜੋ ਮੈਂ ਮਸ਼ੀਨ ਤੇ ਗਿਆ ਹਾਂ, ਪਾਪੇ ਰਾਂ ਬਜਾਈ ਆ, ਭਰਨੀ ਹੁਣ ਜਨਰੇਟਰ ਚਲਾਉਣੇ ਆ। ਆ ਬੀਜੀ ਤਿੰਨ ਕਿੱਲੇ, ਪੰਜ ਪੰਜ ਕਨਾਲਾਂ ਜਿਹੜੀ ਨੈੱਟ ਕੋਲ ਆਪਣੇ ਥਾਂ ਬਚਿਆ ਦੋਵਾਂ ਕੋਲ, ਉਹ ਬੀਜੀ ਆ। ਤੇ ਅੰਦਰ ਨਾੜ ਹਜੇ ਵੀ ਉਵੇਂ ਹੀ ਪਏ ਨੇ, ਤੂੜੀਆਂ ਬੰਨਣ ਵਾਲੀਆਂ ਪਈਆਂ। ਬਾਕੀ ਉਹ ਹਵਾ ਹਵਾ ਤੇਜ਼ ਜਿਹਾ ਬਹੁਤ ਵਗਦਾ ਵਾ ਜੀ। ਫੇਰ ਚੱਲਦੇ ਹਾਂ ਕੋਲ, ਜਨਰੇਟਰ ਚਲਾ ਕੇ ਜਿਹੜੇ ਦੋ ਤਿੰਨ ਘੰਟੇ ਇੱਥੇ ਲੱਗਣਗੇ, ਇਹ ਭਰ ਕੇ ਫਿਰ ਉੱਧਰ ਭਰਾਂਗੇ। ਤੁਹਾਨੂੰ ਮਿਲਦੇ ਨਾਲ। ਹਾਂਜੀ ਵੀਰੇ, ਪਾਣੀ ਆਪਾਂ ਆਹ ਭਰਤਾ, ਇੱਧਰਲੇ ਬੈੱਡਾਂ ਭਰਤੇ, ਇੱਧਰਲੇ ਛੱਡਿਆ ਹੋਇਆ। ਹੁਣ ਪਾਣੀ ਖਤਮ ਫੜਾ ਕੇ ਰੱਖ ਕੇ ਉਹਨੇ ਛਾਵੇਂ ਜਨਰੇਟਰ ਚੱਲੀ ਜਾਂਦਾ, ਨਾਲ ਮੁਫਤ ਨਿਗਾਹ ਕੇ ਕਿਹੜਾ ਆ ਜੇ ਰਹਿੰਦੇ ਆ ਸਾਰੇ। ਪਰਲੇ ਹੀ ਘੰਟਾ ਪਿਆ, ਇਹਨੇ ਡੇਢ ਘੰਟਾ ਪੌਣੇ ਦੋ ਘੰਟੇ ਪਾਣੀ ਪਊਗਾ ਇੱਕ 'ਚ। ਤੇ ਦੇਖ ਲਓ ਤਿੰਨ ਵੱਜ ਜਾਣ ਚਾਰ ਵੱਜ ਜਾਣ, ਇੱਥੇ ਵੱਜਣੇ ਆ। ਅਜੇ ਸਾਢੇ ਨੌ ਹੋਏ ਆ, ਹਿਸਾਬ ਲਾ ਲਓ। ਤੇ ਆਹ ਨਾਲ ਹੀ ਆਪਣਾ ਚੱਕਣ ਵਾਲਾ ਪਿਆ, ਉੱਧਰੋਂ ਖੀਰਿਆਂ ਦਾ ਜਿਹੜਾ ਫਲ ਆ ਉਹ ਵੀ ਲੱਗਣ ਲੱਗ ਗਿਆ। ਤੇ ਉਹ ਕੀ ਕਰ ਹੁਣ ਜਿਹੜੀਆਂ ਟਾਹਣੀਆਂ ਜ਼ਿਆਦੀਆਂ ਵੱਧ ਵੱਧਦੀਆਂ ਉਹਨਾਂ ਦੀ ਕਟਾਈ ਕਰਦੇ ਆ। ਤੇ ਪਾਪਾ ਉੱਥੇ ਹੁੰਦਾ, ਚਾਚਾ ਮਸ਼ੀਨ ਤੇ ਹੁੰਦਾ, ਮੈਂ ਚਾਰੇ ਪਾਸੇ ਹੁੰਦਾ, ਜਿੱਧਰ ਫੋਨ ਆ ਉੱਧਰ ਹੀ ਜਾਣਾ ਪੈਂਦਾ ਮੈਨੂੰ ਤਾਂ। ਤੇ ਇੱਥੇ ਰੱਖਦੇ ਨਾਲੇ ਪਾਣੀ 'ਚ ਛਾਂ ਠੰਡਾ ਰਹੂਗਾ ਪਾਣੀ, ਦੇਖਣਾ ਪਵੇ ਬੋਤਲ ਗਲਾਸ ਲੱਗਾ। ਨਾਲੇ ਪਾਣੀ ਠੰਡਾ ਰਹੂਗਾ। ਆਪਾਂ ਵੇਖ ਕੇ ਆਉਂਦੇ ਕਿ ਜਨਰੇਟਰ ਸਾਢੇ ਤਿੰਨ ਸੌ ਤੇ ਚੱਲਦਾ ਪਿਆ, ਹਵਾ ਬਹੁਤ ਚੱਲਦੀ ਆ।
ਘਟ ਗਿਆ। ਸੋ ਵੀਰੇ, ਆਪਣੇ ਜਿਹੜੇ ਖੀਰਿਆਂ ਦੀਆਂ ਵੱਲਾਂ ਪੂਰੀਆਂ ਵਾ ਤਿਆਰ ਨੇ, ਇਸ ਟਾਈਮ ਫਲਾਵਰਿੰਗ ਤੇ ਆਈਆਂ ਵੇ, ਫਰੂਟਿੰਗ ਤੇ ਵੀ ਆਈਆਂ ਪਈਆਂ। ਖੀਰੇ ਜਿਹੜੇ ਲੱਗੇ ਹੋਏ ਆ, ਛੋਟੇ ਲੱਗੇ ਆ ਹਜੇ, ਮਤਲਬ ਕਿ ਤਿੰਨਾਂ ਕੁ ਦਿਨਾਂ ਤੱਕ ਟੁੱਟਣਗੇ, ਚਾਰਾਂ ਤੱਕ। ਤੁਹਾਨੂੰ ਦਿਖਾ ਦਿੰਨੇ ਆ, ਇਹ ਲੱਗੇ ਹੋਏ ਆ, ਕਿਤੇ ਛੋਟੇ ਆ ਸ਼ੇਪ 'ਚ, ਕਿਤੇ ਥੋੜ੍ਹੇ ਵੱਡੇ ਆ। ਤੇ ਬਟ ਉਹ ਹਜੇ ਮਤਲਬ ਜਦੋਂ ਵਾਹਵਾ ਟੁੱਟਣ ਲੱਗ ਪਏ, ਫਿਰ ਉਦੋਂ ਤੋੜਾਂਗੇ ਇਕੱਠੇ ਨਾਲ। ਹਜੇ ਆਹ ਸਾਈਜ਼ ਆ ਖੀਰਿਆਂ ਦਾ, ਤੁਸੀਂ ਚੈੱਕ ਕਰ ਲਓ, ਫਲਾਵਰ ਬਹੁਤ ਵਧੀਆ ਕੰਮ। ਸੋ ਹਾਂਜੀ ਵੀਰੇ, ਤੇ ਰਾਤੀ ਆਪਾਂ ਡਰਿਪ ਜਿਹੜੇ ਖਾਦ ਦਿੱਤੀ ਸੀ, ਤੇ ਅੱਜ ਬੱਦਲਵਾਈ ਜੀ ਆ ਤੇ ਕਿਤੇ ਕਿਤੇ ਮੀਂਹ ਪਿਆ। ਪਿੰਡ ਦੇ ਪਰਲੇ ਪਾਸੇ ਉੱਧਰ ਮੀਂਹ ਪਿਆ। ਉੱਧਰ ਹਜੇ ਆਪਣਾ ਲਾਂਗਾ ਜਿਹੜਾ ਚੱਕਣ ਵਾਲਾ ਪਿਆ, ਚੌਦਾਂ ਪੰਦਰਾਂ ਕਿੱਲੇ ਆਪਦਾ ਹੀ ਆ। ਤੇ ਮੱਕੀ ਵੀ ਉੱਗ ਪਈ ਥੋੜ੍ਹੀ ਥੋੜ੍ਹੀ, ਪਰਸੋਂ ਪਰਸੋਂ ਬੀਜੀ ਸੀ ਤੇ ਮਾੜੇ ਉੱਗੀ ਹੋਈ ਮਾੜੀ ਮਾੜੀ। ਤੇ ਹਾਲੇ ਚੱਲ ਰਹੀ ਮਸ਼ੀਨ ਆਪਣੀ।
ਆ ਚਾਰ ਢਾਈ ਕਿੱਲੇ ਆ, ਦੋ ਕਿੱਲੇ ਪਰਾਂ ਆ ਪਰਲੇ ਪਾਸੇ ਆ ਆਪਣੇ ਵਾਹਣ 'ਚ ਵਾਹਣੀਆਂ ਸਾਰਾ। ਤੇ ਤੂੜੀ ਦਾ ਰੇਟ ਬਹੁਤ ਜ਼ਿਆਦਾ ਜੇ, ਇੰਨਾ ਜ਼ਿਆਦਾ ਹੈ ਕਿ ਐਤਕੀ ਤਾਂ ਨਾ ਪੁੱਛੋ ਨਾ, ਇੱਕ ਸੌ ਤੇ ਵੀਹ ਰੁਪਈਏ, ਇੱਕ ਸੌ ਦਸ ਰੁਪਈਏ ਜੇ ਤੂੜੀ ਦਾ ਰੇਟ ਹੋਇਆ ਪਿਆ। ਬਹੁਤ ਜ਼ਿਆਦਾ ਮੰਦੀ ਆਈ ਪਈ ਹੈ, ਬਸ ਖਰਚੇ ਪੂਰੇ ਹੋਈ ਜਾਂਦੇ ਆ, ਪੱਲਿਓਂ ਪੈਂਦੀ ਨਹੀਂ। ਤੇ ਦੂਜਾ ਮੀਂਹ ਪੈ ਗਿਆ ਸੀ, ਨਾੜ ਕਿਤੋਂ ਕਿਤੋਂ ਆਵੇ ਕਾਲਾ ਹੋਇਆ ਪਿਆ, ਖਰਾਬ ਹੋਇਆ ਪਿਆ ਨਾੜ ਥੱਲੋਂ। ਤੇ ਮਤਲਬ ਕਿ ਕਿਤੇ ਜੇ ਜਿੱਥੋਂ ਕਿੱਲੇ ਦੀਆਂ ਦੋ ਸਵਾ ਦੋ ਟਰਾਲੀਆਂ ਨਿਕਲਦੀਆਂ ਉੱਥੋਂ ਠੀਕ ਆ, ਜਿੱ ਕਿਤੋਂ ਡੇਢ ਟਰਾਲੀ ਸਵਾ ਟਰਾਲੀ ਕਿੱਲੇ ਦੀ ਨਿਕਲਦੀ ਪਈ ਆ। ਆਪਣੇ ਆਪ ਦੇ ਵਾਹਣ ਚੋਂ ਇੱਕ ਵਾਹਣ ਚੋਂ ਕਿੱਲੇ ਚੋਂ ਸਵਾ ਟਰਾਲੀ ਨਿਕਲੀ, ਇੱਕ ਵਾਹਣ ਚੋਂ ਕਿੱਲੇ ਚੋਂ ਪੌਣੇ ਤਿੰਨ ਨਿਕਲੀਆਂ। ਹੁਣ ਤੁਸੀਂ ਮੰਨ ਨਹੀਂ ਸਕਦੇ, ਤੁਸੀਂ ਡੇਢ ਵਾਲੀ ਮੰਨ ਚੱਲ ਕੱਢ ਜੇ, ਪੌਣੇ ਤਿੰਨ ਵਾਲੀ ਜਿਹੜੀ ਕਣਕ ਸੀ ਉਹ ਹੈਗੀ ਸੀ ਆਪਣੀ ਪੀ ਵੀ ਡਬਲਯੂ ਅੱਠ ਸੌ ਬਹੱਤਰ, ਤੇ ਜਿਹੜੀ ਆਪਾਂ ਸਵਾ ਟਰਾਲੀ ਨਿਕਲੀ ਆ ਉਹ ਹੈਗੀ ਸੀ ਤਿੰਨ ਸੌ ਸਤਾਈ। ਗੰਦਾ ਜਾਂ ਬੁੱਚੜ ਤੇ ਨਾੜ ਹੈ ਨਹੀਂ ਥੱਲੇ, ਝਾੜ ਵੀ ਆਉਂਦਾ ਸਿਰਫ ਬਿਆਲੀ ਤਰਤਾਲੀ ਮਣ ਦਾ ਨਿਕਲਿਆ। ਆਮ ਆਪਣੇ ਨਿਕਲਿਆ ਪਚਵੰਜਾ ਪੈਂਹਠ, ਪਚਵੰਜਾ ਸੱਠ ਪੰਜਾਹ, ਇੱਥੇ ਜਮਾ ਬਵੰਜਾ ਤਰਵੰਜਾ ਪਚਵੰਜਾ ਮਣ ਦੀ ਔਸਤ ਪਈ ਆ, ਤੇ ਪਰ ਉਹ ਬਿਆਲੀ ਤਰਤਾਲੀ ਮਣ ਤੁੱਲੀ ਆ। ਮੈਂ ਵਢਾਈ ਸ਼ਾਮ ਨੂੰ, ਕਈ ਕਹਿੰਦੇ ਕਿ ਦਿਨੇ ਵਢਾਇਆ ਤੂੜੀ ਘੱਟ, ਸ਼ਾਮ ਨੂੰ ਵਢਾਈ ਛੇ ਸੱਤ ਵਜੇ ਤੇ ਤੂੜੀ ਮੈਂ ਸਵਾ ਟਰਾਲੀ ਹੋਈ ਕਿੱਲੇ ਚੋਂ। ਤੇ ਬਾਕੀ ਪਰਮਾਤਮਾ ਦੀ ਦੇਣ ਹੈ। ਉਹ ਵੀਰੇ ਟਰਾਲੀ ਆਪਾਂ ਭਰ ਕੇ ਖੜੇ ਹੋਏ, ਕਿੱਕਰ ਤੇ ਟਾਹਲੀ ਦੀ ਮਿਕਸ ਛਾਂ, ਥੱਲੇ ਨਿੱਕੀ ਟਾਹਲੀ ਆ, ਉੱਤੇ ਆਹ ਕਿੱਕਰ ਆ, ਮੱਕੀ ਬੀਜੀ ਹੋਈ ਆ। ਆਪਾਂ ਇੱਥੇ ਬੈਠੇ ਹੋਏ ਆ ਛਾਵੇਂ ਤੇ ਟਰਾਲੀ ਭਰੀ ਹੋਈ। ਟਾਈਮ ਹੋ ਗਿਆ ਦੋ ਕੁ ਵਜੇ ਦਾ ਹੋ ਗਿਆ, ਸਵਾ ਦੋ ਦਾ, ਤੇ ਚੱਲੀ ਜਾਂਦਾ ਕੰਮ। ਟਰਾਲੀ ਆ ਜਾਂਦੀ ਦਸਾਂ ਕੁ ਮਿੰਟਾਂ ਬਾਅਦ ਆ ਜਾਂਦੀ, ਘਰੇ ਉੱਥੇ ਲਾ ਕੇ ਆਉਂਦੇ ਘਰ ਦੇ ਕੋਲ। ਇਹਦਾ ਵਾਟ ਵਾਹਵਾ ਇੱਥੇ ਉਹ ਪਿੰਡ ਆ ਤੇ ਪਿੰਡੋਂ ਆਪਣਾ ਘਰ ਪਰਾਂ ਨੂੰ ਆ। ਹਾਂ, ਤੇ ਇੱਧਰ ਦੀ ਜਾਂਦੀ ਉੱਤੋਂ ਦੀ ਟਰਾਲੀ ਆ। ਆਏ ਨਿੰਮ ਦੀ ਦੀ ਆ ਪਈ ਪਈ ਹੋ ਕੇ ਉਹ ਉੱਥੋਂ ਜਿੱਥੇ ਅੱਗ ਜਿਹੀ ਬਲਦੀ ਪਈ ਉੱਥੋਂ ਸੜਕ 'ਤੇ ਚੜ੍ਹਦੀ ਟਰਾਲੀ ਐਂ ਹੋ ਕੇ ਜਾਂਦੀ ਆ। ਤੇ ਟਰਾਲੀ ਭਰਨ 'ਤੇ ਸਤਾ ਅਠਾਰਾਂ ਕੁ ਮਿੰਟ ਹੀ ਲੱਗਦੇ ਆ। ਮੈਂ ਜਿੰਨੇ 'ਚ ਪਹੁੰਚਦੇ ਹੋਣੇ ਓਨੇ 'ਚ ਮੈਂ ਭਰ ਦੇਣਾ। ਤੇ ਅਜੇ ਆਉਂਦੇ ਨਹੀਂ ਪਏ, ਆਪਾਂ ਛਾਵੇਂ ਆ ਕੇ ਬਹਿ ਗਏ।
ਇਹ ਉਹ ਉਹ ਆ ਗਈ ਜੇ ਟਰਾਲੀ, ਉਹ ਆਉਂਦੀ, ਉਹ ਤੁਹਾਨੂੰ ਦੀਂਹਦੀ ਹੋਊਗੀ। ਉਹ ਵੇਖੋ, ਇਹ ਆਹ ਆਉਂਦੀ ਜੇ, ਤੁਰੀ ਆਉਂਦੀ, ਛੇਤੀ ਆ ਜੂਗੀ। ਚਲੋ ਇਹ ਮੈਂ ਦਸ ਸੱਤ ਛੇ ਸੱਤ ਮਿੰਟ ਹੀ ਹੋਏ ਆ ਬੈਠੇ ਨੂੰ, ਆ ਕੇ ਮੈਂ ਸ਼ਾਮੇ ਬਈਏ। ਤੇ ਸੋ ਤੇ ਇਸ ਵੀਡੀਓ ਦੀ ਐਂਡਿੰਗ ਆਪਾਂ ਇੱਥੇ ਹੀ ਕਰਦੇ ਹਾਂ, ਕਿਉਂਕਿ ਵੀਡੀਓ ਭਾਈ ਲੰਬੀ ਜ਼ਿਆਦਾ ਹੋ ਜਾਂਦੀ ਆ, ਅਪਲੋਡ ਕਰਨੀ ਹੁੰਦੀ, ਟਾਈਮ ਲੱਗ ਜਾਂਦਾ, ਫਿਰ ਦਿਨ ਹੋਰ ਪੈ ਜਾਂਦੇ। ਤੇ ਜਲਦ ਮਿਲਦੇ ਨਵੀਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਸਾਰੇ ਵੀਰਾਂ ਦਾ।